ਹਾਂ ਪਰ ਕੀ ਹੋਇਆ ਕੀ ਅੱਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਵਾ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਮਦਈ ਬਿਆਨ ਲਿਖਉਂਦਾ ਤੇ ਉਸ ਤੋਂ ਨਾ ਕਰਨ ਦਿੰਦਾ ਕੋਈ ਬਦਲ ਲੱਗਾ ਕੋਈ ਜਕਮੀ ਵੀ ਹੈ ਕੰਟ੍ਰੈਕਟ ਨਹੀਂ ਅਜੇ ਅਜੇ ਕੋਈ ਅਜੋਜੀ ਗੱਲ ਪਤਾ ਨਹੀਂ ਸਾਹਮਣੇ ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਕਿ ਇੱਥੇ ਗੋਲੀ ਚੱਲੀ ਹੈ ਪਤਾ ਨਹੀਂ ਇਹ ਵੀ ਪਤਾ ਕਿ ਕਰਾਉਣ ਤੋਂ ਦੂਰ ਕਿਹਨਾਂ ਦੱਸੋ ਹੋਲ ਕਿੰਨੇ ਮਿਲੇ ਕੁਝ ਵੀ ਨਹੀਂ ਮਿਲਿਆ ਜੇ ਮੌਕੇ ਤੇ ਵਜਾ ਕੀ ਦਸੀ ਗਈ ਮਹੱਲੇ ਤੇ ਜੋ ਅਜੇ ਤੋ ਕੋਈ ਮਿਹੜੂ ਕਾਜੀ ਜਿਹੜੇ ਕੋੜੀ ਚੱਲੀ ਹੈ ਕਿਨੇ ਚਲਾਈ ਹੈ ਕਿਹਦੇ ਤੇ ਲੱਗੀ ਹੈ ਕੋਈ ਪਹਿਰੇ ਪਤਾ ਨਹੀਂ ਯਾਰ ਤੁਸੀਂ ਕਾਜੀ ਤੇ ਲੈ ਲੀਂ ਨਹੀਂ ਡੀਵੀਆਰ ਜਿੰਦੇ ਡੀਵੀਆਰ ਤੁਸੀਂ ਆ ਚੁੱਕੇ ਨਹੀਂ ਨਹੀਂ ਡੀਵੀਆਰ ਦੇ ਆ ਸਰ ਆਪਣੇ ਡੀਵੀਆਰ ਲੈ ਆ ਸਰ ਗਲਤ ਡੀਵੀਆਰ ਦੀ ਇੱਕ ਮਿੰਟ ਹੋ ਜਾਓ ਆਪਰ ਇਹ ਨਹੀਂ ਕਿਨਾਂ ਡੀਵੀਆਰ ਕੀ ਲੱਗਦਾ ਹੈ ਜੀ ਅਖਲੀ ਕਾਰਵਾਈ ਕੀ ਹੋਏਗੀ ਔਰ ਪੰਜਾਬ ਪਟਿਆਲਾ ਦੇ ਵਿੱਚ ਲਗਾਤਾਰ ਆ ਦੇਖ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਚ ਡਟ ਤੇ ਸਹਿਮ ਦਾ ਮਾਹੌਲ ਹੈ ਜਿਵਾੜੀ ਸਿਰ ਤੇ ਆ ਜੇ ਤੇ ਗੋਲੀ ਚੱਲੀ ਆ ਕੁਝ ਹੋਰ ਚੱਲ ਗਿਆ ਤੇ ਫਿਰ ਵੇਖੋ ਜੀ ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਉਹ ਤੁਹਾਨੂੰ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੀ ਦੋਸ਼ੀ ਪਾਇਆ ਜਾਣਗੇ ਉਹਨੂੰ ਪੁਲਿਸ ਅਲਰਟ ਹੈ ਬਿਲਕੁਲ ਅਲਰਟ ਹੈ ਜੀ ਫਿਰ ਵੀ ਇੰਨਾ ਕਾਂਡ ਹੋ ਰਿਹਾ ਜੀ ਹੁਣ ਅਜੇ ਮੌਕੇ ਤੇ ਆਏ ਤੁਸੀਂ ਅਲਰਟ ਹੋ ਤੇ ਇਹ ਹਾਲ ਹੈ ਜੇ ਅਲਰਟ ਨਾ ਹੋਵੇ ਤਾਂ ਕੀ ਹੋਏਗਾ ਪਰ ਕੀ ਨਾਰਾਇਕ ਨਾ ਹੈ ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੇ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਝ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਤੇ ਗੋਲੀ ਤਾਂ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਮੇ ਦੇ ਹੀ ਨੇ ਦੁਨੀਆ ਇੰਨੀ ਸਹਮ ਗਈ ਦੀ ਕਿ ਡਰਦੇ ਮਾਰੇ ਚੀਕਾ ਮਾਰ ਕੇ ਭੱਜ ਗਏ ਆਪਣੇਸਾ ਆਪਣੇ ਕੋ ਪਤਾ ਨਹੀਂ ਕਿਉਂ ਨਹੀਂ ਹੁਣ ਤੇ ਪੁਲਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਉਹਦੇ ਕੈਮਰਾ ਲੱਗਾਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਾਡਾ ਐਸਐਚਓ ਸਭ ਲੈ ਆ ਚੱਲੇ ਆ ਤੇ ਜੋ ਵੀ ਟੈਗਨੈਸ ਕੀ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਹਨ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਇਥੇ ਗੋਲੀ ਚੱਲੀ ਕਿਸਦੇ ਵੱਜੀ ਵੀ ਉਹਨੇ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਦਿਨ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੋਂ ਗੋਲੀ ਚੱਲੀ ਰਹਿੰਦੀ ਆ ਕੋਈ ਫਰੋਤੀ ਨਹੀਂ ਘਟਣਾ ਨਾ ਕੋਈ ਪਤਾ ਨਹੀਂ ਅਧਰ ਕੀ ਨਾ ਕਿੱਥੋਂ ਜੇ ਮੱਲੀ ਮਾਰਕਸ ਹੁੰਦੇ ਨਗਰ ਪਟਾਲਾ ਠੀਕ ਆ ਜੀ ਮੇਰਾ ਨਾਮ ਰਵਿੰਦਰ ਸਿੰਘ ਕਿਹ ਕੀ ਕਾਰਨ ਹੈ ਥੋੜੀ ਜਿਹੀ ਭਾਈ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜਿਆਣੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਆ ਇਹ ਕਿਹੜਾ ਸੁਣਾ ਕਿੰਨਾ ਦਾ ਹੈ ਇਹ ਮੇਰਾ ਸਲੂਨ ਆ ਲੈਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਦਾ ਸਲੂਨ ਜੋ ਕੋਈ ਤੁਹਾਨੂੰ ਸਮਝ ਤੁੰਗੀ ਨਹੀਂ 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 ਭਾਜੀ ਕੋਈ ਧੋਗੀ ਜਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਬਾਈ ਦਾ ਕੰਮ ਕਰਦਾ ਨਾਲ ਪਾਰਟ ਟਾਈਮ ਕਿੰਨੇ ਕੋੜੇ ਫਿਰ ਇਹ ਨਹੀਂ ਜੀ ਪਤਾ ਹੈਗਾ ਕਿੰਨੇ ਵਾਰੀ ਗੱਲ ਇਹ ਵੀ ਭਾਈ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਪਹਿਲਾਂ ਵੀ ਕੋਈ ਤਨ ਗੱਲ ਨਹੀਂ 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 ਫਸਟ ਟਾਈਮ ਹੀ ਹੋਇਆ ਅੱਜ ਕੋਲ ਸਾਈ ਆਹ ਹੁਣ ਆਈ ਹੈ ਮੇਰੇ ਆਏ ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆਏ ਆ ਵੀ ਚਾਹ ਲੈ ਕੇ ਆਏ ਮੈਂ ਚਾਹ